ਤੋਂ ਇੱਕ ਟਰਾਲੀਆਂ ਦਾ ਜਿਹੜਾ ਰੌਲਾ ਜੀ, ਉਹ ਚੱਲਿਆ ਆ ਰਿਹਾ। ਮੈਂ ਬਾਹਰ ਗਿਆ ਸੀਗਾ, ਮੈਨੂੰ ਆਉਂਦੇ ਥੋੜਾ ਜਿਹਾ ਸਿਹਤ ਖਰਾਬ ਹੋ ਗਈ ਔਰ ਫਿਰ ਨਾਲ ਦੀ ਨਾਲ ਹੜ੍ਹਾਂ ਦੀ ਸਥਿਤੀ ਜਿਹੜੀ ਹੈ ਬਹੁਤ ਖਰਾਬ ਬਣੀ ਸੀ, ਉਹਦੇ ਵਿੱਚ ਡਿਊਟੀ ਲੱਗੀ ਹੋਈ ਹੈ। ਤੇ ਮਾਮਲਾ ਜਿਹੜਾ ਆਇਆ ਸਾਹਮਣੇ ਕਿ ਜੀ ਕੁਝ ਟਰਾਲੀਆਂ ਜਿਹੜੀਆਂ ਨੇ ਸ਼ੰਭੂ ਬਾਰਡਰ ਤੋਂ ਉਹ ਚੋਰੀ ਹੋ ਕੇ ਨਾਭਾ ਦੇ ਵਿੱਚ ਆਈਆਂ ਨੇ, ਉਹਦੀ ਕਟਾਈ ਕਰਕੇ ਕਿਤੇ ਵੇਚੀਆਂ ਗਈਆਂ ਜਾਂ ਉਹਦੇ ਟਾਇਰ ਬਰਾਮਦ ਹੋਏ ਨੇ। ਬਹੁਤ ਮਾੜੀ ਗੱਲ ਹੈ ਜੀ ਇਹ, ਕਿਉਂਕਿ ਕਿਸਾਨ ਭਰਾ ਸਾਡੇ ਅੰਨਦਾਤਾ ਨੇ ਜੀ। ਔਰ ਮੈਂ ਤਾਂ ਸ਼ੁਰੂ ਤੋਂ ਹੀ ਜਦੋਂ ਐਮਐਲਏ ਨਹੀਂ ਸੀਗਾ, ਉਦੋਂ ਵੀ ਕਿਸਾਨਾਂ ਨਾਲ ਸੀਗਾ, ਉਦੋਂ ਵੀ ਧਰਨੇ 'ਚ ਬਹਿੰਦਾ ਸੀਗਾ। ਹੁਣ ਐਮਐਲਏ ਜੀ, ਹੁਣ ਵੀ ਨਾਲ ਆ, ਅੱਗੇ ਨੂੰ ਐਮਐਲਏ ਰਵਾਂਗੇ ਤਾਂ ਵੀ ਨਾਲ ਆ, ਨਹੀਂ ਰਵਾਂਗੇ ਤਾਂ ਵੀ ਨਾਲ ਆ। ਸੋ ਕਹਿਣ ਦਾ ਮਤਲਬ ਇਹ ਹੈ ਕਿ ਕਿਸਾਨ ਭਰਾ ਦਾ ਇੱਕ ਨਵੇਂ ਪੈਸੇ ਦਾ ਨੁਕਸਾਨ ਜਿਹੜਾ ਜੀ ਮੈਂ ਬਰਦਾਸ਼ਤ ਨਹੀਂ ਕਰ ਸਕਦਾ। ਔਰ ਉਹ ਗੱਲ ਜਿਹੜੀ ਹੈ ਜੀ ਘੁੰਮ ਕੇ ਆਈ ਕਿ ਪੱਪੂ ਪੰਕਜ ਹੋਰਾਂ ਦੇ ਉੱਥੋਂ ਵਰਕਸ਼ਾਪ ਤੋਂ ਮਿਲੀਆਂ ਨੇ ਜੀ। ਉੱਥੋਂ ਉਹ ਜੋ ਵੀ ਸਮਾਨ ਸੀਗਾ ਉੱਥੋਂ ਬਰਾਮਦ ਹੋ ਗਿਆ, ਉਹ ਸ਼ੰਭੂ ਥਾਣੇ 'ਚ ਭੇਜ ਦਿੱਤਾ ਗਿਆ ਇਨਕੁਆਇਰੀ ਵਾਸਤੇ ਔਰ ਉਹਦੀ ਸਪੈਸ਼ਲ ਕਹਿ ਕੇ ਜੀ FIR ਵੀ ਹੋ ਗਈ ਹੈ। ਔਰ ਡੀਐਸਪੀ ਮੈਡਮ ਮਨਦੀਪ ਕੌਰ ਜੀ ਨਾਲ ਵੀ ਗੱਲ ਹੋਈ, ਇੱਥੋਂ ਦੇ ਸਾਡੇ ਐਸਐਚਓ ਸਾਹਿਬ ਨਾਲ, ਕਿ ਜੀ ਬਣਦੀ ਕਾਨੂੰਨੀ ਕਾਰਵਾਈ ਕਰੋ। ਸੋ ਮੈਂ ਤੁਹਾਡਾ ਕਦੇ ਵੀ ਨੁਕਸਾਨ ਜਿਹੜਾ ਜੀ ਬਰਦਾਸ਼ਤ ਨਹੀਂ ਕਰੂੰਗਾ। ਮੇਰੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਮੈਂ ਤਾਂ ਹਮੇਸ਼ਾ ਤੁਹਾਡੇ ਨਾਲ ਹਾਂ। ਤੁਹਾਨੂੰ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹਨੂੰ ਪਾਰਟੀ ਨਾਲ ਜੋੜ ਕੇ ਨਾ ਦੇਖਿਆ ਜਾਵੇ ਔਰ ਖਾਸ ਕਰਕੇ ਨਾਭੇ ਦੇ ਵਿੱਚ। ਔਰ ਇਹ ਜਿਹੜੀ ਗੱਲ ਹੈ ਕਿ ਇਨਸਾਫ ਹੋਣਾ ਚਾਹੀਦਾ ਜੀ, ਬਿਲਕੁਲ ਇਨਸਾਫ ਹੋਣਾ ਚਾਹੀਦਾ। ਅਗਰ ਟਰਾਲੀ ਚੋਰੀ ਹੋਈਆਂ ਨੇ ਜੀ ਔਰ ਸਬੂਤ ਮਿਲਦੇ ਆ ਤਾਂ ਦੋਸ਼ੀ ਪਾਇਆ ਗਿਆ ਕੋਈ ਵੀ, ਪੱਪੂ ਪੰਕਜ ਹੋਵੇ, ਹੋਰ ਵੀ ਕੋਈ ਹੋਵੇ, ਤਾਂ ਕਾਰਵਾਈ ਹੋਣੀ ਚਾਹੀਦੀ ਹੈ ਜੀ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈ। ਔਰ ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਹੈ, FIR ਹੋ ਚੁੱਕੀ ਹੈ, ਉਹਨਾਂ ਦੀ ਅਰੈਸਟ ਲਈ ਰੇਡ ਕੀਤੀਆਂ ਜਾ ਰਹੀਆਂ ਨੇ ਤੇ ਉਹ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੈ ਜੀ।
ਦੇਖੋ ਜੀ, ਸਰਕਾਰ ਦਾ ਸਰਕਾਰ ਨੂੰ ਪਤਾ। 1 ਤਰੀਕ ਨੂੰ ਐਮਐਲਏ ਸਾਹਿਬ ਨੇ ਬਿਆਨ ਦਿੱਤਾ ਸੀ ਕਿ ਉਹਦੇ ਵਿਰੁੱਧ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ 1 ਨੂੰ ਹੀ ਉਹਨੇ ਆਪਣੀ ਬੇਲ ਐਪਲੀਕੇਸ਼ਨ ਲਾਤੀ। ਸੋ ਉਸ ਤੋਂ ਕਈ ਚੀਜ਼ਾਂ ਕਲੀਅਰ ਹੁੰਦੀਆਂ ਨੇ। ਹੁਣ 4 ਤਰੀਕ ਦੀ ਸੁਣਵਾਈ ਹੈ, 4 ਤਰੀਕ ਤੱਕ ਦੇਖੋ ਉਹਦੇ ਕੋਲ ਟਾਈਮ ਹੈ ਤੇ ਇਹ ਵੀ ਦੇਖਣ ਨੂੰ ਆਊਗਾ ਸਾਹਮਣੇ ਕਿ ਸਰਕਾਰ ਕੀ ਕਰਦੀ ਹੈ, ਉਹਨੂੰ ਗ੍ਰਿਫਤਾਰ ਕਰਦੀ ਹੈ ਕਿ ਨਹੀਂ, ਜਾਂ ਉਹਦੀ 4 ਤਰੀਕ ਦੀ ਜਿਹੜੀ ਬੇਲ ਐਪਲੀਕੇਸ਼ਨ ਹੈ ਉਹ ਰਿਜੈਕਟ ਹੋਣ ਤੋਂ ਬਾਅਦ ਕੋਈ ਐਕਸ਼ਨ ਲੈਂਦੀ ਹੈ।
ਹੋਰ ਕਈ ਆਗੂ ਵੀ ਸ਼ਾਮਿਲ ਦੱਸੇ ਜਾ ਰਹੇ ਨੇ ਵੀ ਇਹ ਟਰਾਲੀ ਚੋਰੀ ਹੋਰ ਕਈਆਂ ਨੇ ਵੀ ਕੀਤੀ।
ਦੇਖੋ, ਉਹ ਤਾਂ ਹੋ ਹੀ ਨਹੀਂ ਸਕਦਾ ਕਿ ਇੱਕ ਬੰਦਾ ਲੈ ਆਵੇ। ਟਰਾਲੀਆਂ ਦੋ ਲੈ ਕੇ ਆਣੀਆਂ ਨੇ ਜਾਂ ਤਿੰਨ ਫੜੀਆਂ ਗਈਆਂ ਤਾਂ ਘੱਟੋ ਘੱਟ ਤਿੰਨ ਚਲਾਉਣ ਵਾਲੇ ਤਾਂ ਹੋਣਗੇ ਨਾ। ਬਾਕੀ ਬਲੈਰੋ ਗਈ ਹੈ, ਬਲੈਰੋ 'ਚ ਦੋ ਤਿੰਨ ਬੰਦੇ ਗਏ ਨੇ, ਉਹ ਆਪ ਦੱਸ ਰਿਹਾ ਕਿ ਮੈਂ ਸੀ, ਮੇਰੇ ਨਾਲ ਇੱਕ ਐਮਸੀ ਸੀ, ਕੋਈ ਹੋਰ ਬੰਦਾ ਸੀਗਾ ਜਿਹਦਾ ਉਹਨੇ ਨਾਮ ਨਹੀਂ ਲਿਆ ਜਾਂ ਨਾਮ ਨਹੀਂ ਲੈਣਾ ਚਾਹਿਆ। ਸੋ ਗੱਲਾਂ ਜਦੋਂ ਖੁੱਲਣਗੀਆਂ ਤਾਂ ਕਾਫੀ ਨਾਮ ਸਾਹਮਣੇ ਆਉਣ ਦੀ ਸੰਭਾਵਨਾ।
ਤੋਂ ਇੱਕ ਟਰਾਲੀਆਂ ਦਾ ਜਿਹੜਾ ਰੌਲਾ ਜੀ ਉਹ ਚੱਲਿਆ ਆ ਰਿਹਾ। ਮੈਂ ਬਾਹਰ ਗਿਆ ਸੀਗਾ, ਮੈਨੂੰ ਆਉਂਦੇ ਥੋੜਾ ਜਿਹਾ ਸਿਹਤ ਖਰਾਬ ਹੋ ਗਈ ਔਰ ਫਿਰ ਨਾਲ ਦੀ ਨਾਲ ਹੜ੍ਹਾਂ ਦੀ ਸਥਿਤੀ ਜਿਹੜੀ ਹੈ ਬਹੁਤ ਖਰਾਬ ਬਣੀ ਸੀ, ਉਹਦੇ ਵਿੱਚ ਡਿਊਟੀ ਲੱਗੀ ਹੋਈ ਹੈ। ਤੇ ਮਾਮਲਾ ਜਿਹੜਾ ਆਇਆ ਸਾਹਮਣੇ ਕਿ ਜੀ ਕੁਝ ਟਰਾਲੀਆਂ ਜਿਹੜੀਆਂ ਨੇ ਸ਼ੰਭੂ ਬਾਰਡਰ ਤੋਂ ਉਹ ਚੋਰੀ ਹੋ ਕੇ ਨਾਭਾ ਦੇ ਵਿੱਚ ਆਈਆਂ ਨੇ, ਉਹਦੀ ਕਟਾਈ ਕਰਕੇ ਕਿਤੇ ਵੇਚੀਆਂ ਗਈਆਂ ਜਾਂ ਉਹਦੇ ਟਾਇਰ ਬਰਾਮਦ ਹੋਏ ਨੇ। ਬਹੁਤ ਮਾੜੀ ਗੱਲ ਹੈ ਜੀ ਇਹ, ਕਿਉਂਕਿ ਕਿਸਾਨ ਭਰਾ ਸਾਡੇ ਅੰਨਦਾਤਾ ਨੇ ਜੀ।
ਔਰ ਮੈਂ ਤਾਂ ਸ਼ੁਰੂ ਤੋਂ ਹੀ ਜਦੋਂ ਐਮਐਲਏ ਨਹੀਂ ਸੀਗਾ ਉਦੋਂ ਵੀ ਕਿਸਾਨਾਂ ਨਾਲ ਸੀਗਾ, ਉਦੋਂ ਵੀ ਧਰਨੇ 'ਚ ਬਹਿੰਦਾ ਸੀਗਾ। ਹੁਣ ਐਮਐਲਏ ਜੀ, ਹੁਣ ਵੀ ਨਾਲ ਆ, ਅੱਗੇ ਨੂੰ ਐਮਐਲਏ ਰਵਾਂਗੇ ਤਾਂ ਵੀ ਨਾਲ ਆ, ਨਹੀਂ ਰਵਾਂਗੇ ਤਾਂ ਵੀ ਨਾਲ ਆ। ਸੋ ਕਹਿਣ ਦਾ ਮਤਲਬ ਇਹ ਹੈ ਕਿ ਕਿਸਾਨ ਭਰਾ ਦਾ ਇੱਕ ਨਵੇਂ ਪੈਸੇ ਦਾ ਨੁਕਸਾਨ ਜਿਹੜਾ ਜੀ ਮੈਂ ਬਰਦਾਸ਼ਤ ਨਹੀਂ ਕਰ ਸਕਦਾ। ਔਰ ਉਹ ਗੱਲ ਜਿਹੜੀ ਹੈ ਜੀ ਘੁੰਮ ਕੇ ਆਈ ਕਿ ਪੱਪੂ ਪੰਕਜ ਹੋਰਾਂ ਦੇ ਉੱਥੋਂ ਵਰਕਸ਼ਾਪ ਤੋਂ ਮਿਲੀਆਂ ਨੇ ਜੀ। ਉੱਥੋਂ ਉਹ ਜੋ ਵੀ ਸਮਾਨ ਸੀਗਾ ਉੱਥੋਂ ਬਰਾਮਦ ਹੋ ਗਿਆ, ਉਹ ਸ਼ੰਭੂ ਥਾਣੇ 'ਚ ਭੇਜ ਦਿੱਤਾ ਗਿਆ ਇਨਕੁਆਇਰੀ ਵਾਸਤੇ ਔਰ ਉਹਦੀ ਸਪੈਸ਼ਲ ਕਹਿ ਕੇ ਜੀ FIR ਵੀ ਹੋ ਗਈ ਹੈ। ਔਰ ਡੀਐਸਪੀ ਮੈਡਮ ਮਨਦੀਪ ਕੌਰ ਜੀ ਨਾਲ ਵੀ ਗੱਲ ਹੋਈ, ਇੱਥੋਂ ਦੇ ਸਾਡੇ ਐਸਐਚਓ ਸਾਹਿਬ ਨਾਲ, ਕਿ ਜੀ ਬਣਦੀ ਕਾਨੂੰਨੀ ਕਾਰਵਾਈ ਕਰੋ। ਸੋ ਮੈਂ ਤੁਹਾਡਾ ਕਦੇ ਵੀ ਨੁਕਸਾਨ ਜਿਹੜਾ ਜੀ ਬਰਦਾਸ਼ਤ ਨਹੀਂ ਕਰੂੰਗਾ। ਮੇਰੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਮੈਂ ਤਾਂ ਹਮੇਸ਼ਾ ਤੁਹਾਡੇ ਨਾਲ ਹਾਂ। ਤੁਹਾਨੂੰ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹਨੂੰ ਪਾਰਟੀ ਨਾਲ ਜੋੜ ਕੇ ਨਾ ਦੇਖਿਆ ਜਾਵੇ ਔਰ ਖਾਸ ਕਰਕੇ ਨਾਭੇ ਦੇ ਵਿੱਚ। ਔਰ ਇਹ ਜਿਹੜੀ ਗੱਲ ਹੈ ਕਿ ਇਨਸਾਫ ਹੋਣਾ ਚਾਹੀਦਾ ਜੀ, ਬਿਲਕੁਲ ਇਨਸਾਫ ਹੋਣਾ ਚਾਹੀਦਾ। ਅਗਰ ਟਰਾਲੀ ਚੋਰੀ ਹੋਈਆਂ ਨੇ ਜੀ ਔਰ ਸਬੂਤ ਮਿਲਦੇ ਆ ਤਾਂ ਦੋਸ਼ੀ ਪਾਇਆ ਗਿਆ, ਕੋਈ ਵੀ ਪੱਪੂ ਪੰਕਜ ਹੋਵੇ, ਹੋਰ ਵੀ ਕੋਈ ਹੋਵੇ, ਤਾਂ ਕਾਰਵਾਈ ਹੋਣੀ ਚਾਹੀਦੀ ਹੈ ਜੀ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈ ਔਰ ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਹੈ। FIR ਹੋ ਚੁੱਕੀ ਹੈ, ਉਹਨਾਂ ਦੀ ਅਰੈਸਟ ਲਈ ਰੇਡ ਕੀਤੀਆਂ ਜਾ ਰਹੀਆਂ ਨੇ ਤੇ ਉਹ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੈ ਜੀ।
ਕੋਈ ਸਰਕਾਰ ਦਾ ਸਰਕਾਰ ਨੂੰ ਪਤਾ, 1 ਤਰੀਕ ਨੂੰ ਐਮਐਲਏ ਸਾਹਿਬ ਨੇ ਬਿਆਨ ਦਿੱਤਾ ਸੀ ਕਿ ਉਹਦੇ ਵਿਰੁੱਧ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਇੱਕ ਨੂੰ ਹੀ ਉਹਨੇ ਆਪਣੀ ਬੇਲ ਐਪਲੀਕੇਸ਼ਨ ਲਾਤੀ। ਸੋ ਉਸ ਤੋਂ ਕਈ ਚੀਜ਼ਾਂ ਕਲੀਅਰ ਹੁੰਦੀਆਂ ਨੇ। ਹੁਣ 4 ਤਰੀਕ ਦੀ ਸੁਣਵਾਈ ਹੈ, 4 ਤਰੀਕ ਤੱਕ ਦੇਖੋ ਉਹਦੇ ਕੋਲ ਟਾਈਮ ਹੈ ਤੇ ਇਹ ਵੀ ਦੇਖਣ ਨੂੰ ਆਊਗਾ ਸਾਹਮਣੇ ਕਿ ਸਰਕਾਰ ਕੀ ਕਰਦੀ ਹੈ, ਉਹਨੂੰ ਗ੍ਰਿਫਤਾਰ ਕਰਦੀ ਹੈ ਕਿ ਨਹੀਂ, ਜਾਂ ਉਹਦੀ 4 ਤਰੀਕ ਦੀ ਜਿਹੜੀ ਬੇਲ ਐਪਲੀਕੇਸ਼ਨ ਹੈ ਉਹ ਰਿਜੈਕਟ ਹੋਣ ਤੋਂ ਬਾਅਦ ਕੋਈ ਐਕਸ਼ਨ ਲੈਂਦੀ ਹੈ।
ਹੋਰ ਕਈ ਆਗੂ ਵੀ ਸ਼ਾਮਿਲ ਦੱਸੇ ਜਾ ਰਹੇ ਨੇ ਵੀ ਇਹ ਟਰਾਲੀ ਚੋਰੀ ਹੋਰ ਕਈਆਂ ਨੇ ਵੀ ਕੀਤੀ ਹੈ ਜੀ।
ਦੇਖੋ, ਉਹ ਤਾਂ ਹੋ ਹੀ ਨਹੀਂ ਸਕਦਾ ਕਿ ਇੱਕ ਬੰਦਾ ਲੈ ਆਵੇ। ਟਰਾਲੀਆਂ ਦੋ ਲੈ ਕੇ ਆਣੀਆਂ ਨੇ ਜਾਂ ਤਿੰਨ ਫੜੀਆਂ ਗਈਆਂ ਤਾਂ ਘੱਟੋ ਘੱਟ ਤਿੰਨ ਚਲਾਉਣ ਵਾਲੇ ਤਾਂ ਹੋਣਗੇ ਨਾ। ਬਾਕੀ ਬਲੈਰੋ ਗਈ ਹੈ, ਬਲੈਰੋ 'ਚ ਦੋ ਤਿੰਨ ਬੰਦੇ ਗਏ ਨੇ, ਉਹ ਆਪ ਦੱਸ ਰਿਹਾ ਕਿ ਮੈਂ ਸੀ, ਮੇਰੇ ਨਾਲ ਇੱਕ MC ਸੀ, ਕੋਈ ਹੋਰ ਬੰਦਾ ਸੀਗਾ ਜਿਹਦਾ ਉਹਨੇ ਨਾਮ ਨਹੀਂ ਲਿਆ ਜਾਂ ਨਾਮ ਨਹੀਂ ਲੈਣਾ ਚਾਹਿਆ। ਸੋ ਗੱਲਾਂ ਜਦੋਂ ਖੁੱਲਣਗੀਆਂ ਤਾਂ ਕਾਫੀ ਨਾਮ ਸਾਹਮਣੇ ਆਉਣ ਦੀ ਸੰਭਾਵਨਾ।